ਸਭ ਤੋਂ ਪਹਿਲਾਂ MLA ਸਾਹਿਬ ਨੂੰ ਇਹਨੇ ਤੋਲਿਆ ਲੱਡੂਆਂ ਨਾਲ।
ਹਾਂਜੀ ਬਾਈ ਜੀ, ਇਹ ਕਾਲਾ ਸਿੰਘ ਖੇਮੂਆਣੇ ਪਿੰਡ ਦਾ ਜਿਹੜਾ ਸਮਾਜ ਸੇਵੀ ਬੰਦਾ, ਔਰ ਤੁਸੀਂ ਇਹ ਆਪ ਵੀਲਚੇਅਰ ਤੇ ਆ, ਖੁਦ ਬੇਸਹਾਰਾ, ਪਰ ਲੋਕਾਂ ਦੀਆਂ ਬੇਟੀਆਂ ਵਾਸਤੇ ਆਪਦੀ 2 ਕਿੱਲੇ ਪੈਲੀ ਵੇਚ ਕੇ ਲੋਕਾਂ ਦੇ ਭਲੇ ਵਾਸਤੇ ਲਾਤੀ। ਜਿਵੇਂ ਬਾਈ ਜੀ ਦੱਸਣਗੇ ਇਹਨਾਂ ਬਾਰੇ, ਇਹਨਾਂ ਦੇ ਪਿੰਡ ਦੇ ਹੀ, ਵੀ ਇਹਨਾਂ ਨੇ ਲੋਕਾਂ ਵਾਸਤੇ, ਸਮਾਜ ਵਾਸਤੇ ਕੀ ਕੁਛ ਕੀਤਾ। ਹਾਂਜੀ ਬਾਈ ਜੀ।
ਬਾਈ ਜੀ, ਜਿਹੜਾ ਇਹਨਾਂ ਦਾ ਮਕਾਨ ਆ ਨਾ, ਆਹ ਗੁਰਦੁਆਰਾ ਸਾਹਿਬ ਦੇ ਕੋਲੇ ਹੀ ਖੜੇ ਆ ਆਪਾਂ।
ਹਾਂਜੀ, ਹਾਂਜੀ।
ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਲੱਗਦਾ।
ਹਾਂਜੀ, ਹਾਂਜੀ।
ਇਹਦੇ ਕੋਲੇ ਜਿਹੜਾ ਇੱਕ ਕਮਰਾ, ਲੈਟਰਿਨ ਬਾਥਰੂਮ ਬਣਿਆ ਹੋਇਆ, ਜਿੰਨਾ ਕੁ ਵੀ ਥਾਂ ਬਣਿਆ ਹੋਇਆ, ਇਹਨੇ ਗੁਰਦੁਆਰਾ ਸਾਹਿਬ ਨੂੰ ਲਿਖ ਕੇ ਹੀ ਦੇਤਾ।
ਠੀਕ ਹੈ ਜੀ।
ਵੀ ਇਹ ਮੇਰੇ ਤੋਂ ਬਾਅਦ ਵੀ ਇਹ ਪ੍ਰਾਪਰਟੀ ਗੁਰਦੁਆਰਾ ਸਾਹਿਬ ਦੀ ਹੈ, ਵੀ ਮੈਂ ਇਹਦੇ ਚੋਂ ਕੁਛ ਨਹੀਂ ਲੈਣਾ, ਬਣਿਆ ਬਣਾਇਆ। ਇੱਕ ਇਹਦੇ ਕੋਲੇ ਗੱਡੀ ਹੈ, ਜਿਹੜਾ ਮੰਨ ਲਓ ਛੋਟਾ ਹਾਥੀ ਹੈ, ਉਹ ਤੇ ਡਰਾਈਵਰ ਰੱਖਿਆ ਹੋਇਆ ਇਹਦਾ, ਉਹਦੀ ਕਮਾਈ ਨਾਲ ਇਹਦਾ ਆਪਦਾ ਵੇਲਾ ਪੂਰਾ ਹੁੰਦਾ।
ਉਹ ਵੀ ਗੁਰਦੁਆਰੇ ਦੀ।
ਨਾ ਇਹ ਕਿਸੇ ਦੇ ਘਰੇ ਰੋਟੀ ਖਾਣ ਜਾਂਦਾ, ਨਾ ਕਿਸੇ ਤੇ ਇਹ ਝਾਕ ਕਰਦਾ।
ਜਿਹੜੀ ਇਹਨਾਂ ਨੇ ਲੋਕਾਂ ਦੀਆਂ ਬੇਟੀਆਂ ਵਾਸਤੇ ਆਪਦੀ
ਲੋਕਾਂ ਦੇ ਮੰਨ ਲਓ ਜੇ ਕੋਈ ਗਰੀਬ ਹੋਵੇ, ਹਾਂਜੀ। ਇਹਦੇ ਕੋਲੇ ਆ ਜੇ, ਮੰਨ ਲਓ ਵੀ ਯਾਰ ਮੇਰੀ ਤਾਂ ਧੀ ਦਾ ਵਿਆਹ, ਕੋਈ ਚੱਕ 10,000 ਰੁਪਈਆ। ਜੇ ਕਿਸੇ ਦੇ ਮੰਨ ਲਓ ਕੋਈ ਭੋਗ ਆ, ਹਾਂਜੀ। ਇਹ ਧੱਕੇ ਨਾਲ ਕਹਿੰਦਾ ਯਾਰ ਮੈਂ 10,000 ਰੁਪਈਆ ਦੇਣਾ, ਉਹ ਕਹਿੰਦੇ ਨਹੀਂ, ਅਸੀਂ ਤੇਥੋਂ ਲੈਣਾ ਨਹੀਂ। ਇਹ ਬੰਦਾ ਤਾਂ ਦਿਲ ਦਰਿਆਈ ਹੈ ਜੀ, ਠੀਕ ਹੈ ਜੀ। ਤੇ ਬਾਕੀ ਗੱਡੀ ਵੀ ਇਹਨੇ ਆਪਦੀ ਗੁਰਦੁਆਰਾ ਸਾਹਿਬ ਨਾਲ ਲਿਖਾਤੀ ਵੀ ਮੇਰੇ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਉਹਦੇ ਐਫੀਡੇਵਿਟ ਗੁਰਦੁਆਰਾ ਸਾਹਿਬ ਨਾਲ ਬਣਾਇਆ ਇਹਨੇ।
ਕਿੱਦੇ ਲਿਖਤੀ ਸੀ, ਉਦੋਂ ਦੀ ਲਿਖਾਈ।
ਅੱਛਾ, ਬਾਈ ਜੀ ਨੇ ਇੱਕ ਬਾਈ ਬਾਰ ਹੋਰ ਬਾਈ ਗੱਲ ਆ ਵੀ ਬਾਈ 2014 ਤੋਂ ਆਮ ਪਾਰਟੀ ਨਾਲ ਜੁੜਿਆ ਤੇ ਉਹ ਜਦੋਂ ਵੀ ਪਹਿਲੀ ਵਾਰ ਜਦੋਂ MLA ਨੂੰ ਜੋਖਿਆ, ਇਹ ਬਾਈ ਨੇ ਲੱਡੂਆਂ ਨਾਲ ਜੋਖਿਆ।
ਹਾਂ, ਖੇਮੂਆਣੇ ਚੌਂਕ 'ਚ ਇਸੇ ਨੇ ਜੋਖਿਆ ਜੀ।
ਵੇਖੋ ਜੀ।
ਪਹਿਲੀ ਵਾਰੀ ਮੈਂ ਜੋਖਿਆ ਤੇ ਪਹਿਲੇ ਅਸੀਂ 10 ਹੀ ਬੰਦੇ ਸੀ, ਇੱਕ ਛੱਤ 'ਚ ਘਰ ਆ, ਇੱਕ ਨਛੱਤਰ ਸਿੰਘ ਡਾਕਟਰ ਆ।
ਹਾਂ, ਹਾਂ, ਹਾਂ।
ਤੇ ਬਾਈ ਦੀ ਇੰਨੀ ਹਿੰਮਤ ਨਾਲ MLA ਬਣਾਤਾ ਫੜ ਕੇ ਬਾਈ ਨੇ।
ਹਾਂ, ਹਾਂ।
ਵਾਹ ਵੀ ਵਾਹ, ਕਿਆ ਬਾਤਾਂ।
ਇੱਕ ਥਾਂ ਨਹੀਂ, ਇੱਕ ਥਾਂ ਨਹੀਂ, 10 ਥਾਈਂ ਤੋਲਿਆ ਮੈਂ, 10 ਥਾਈਂ ਖੇਮੂਆਣੇ ਚ ਸਾਂਤਰਾਂ ਨਾਲ ਮੈਂ ਤੋਲਿਆ, 10 ਥਾਈਂ ਤੋਲਿਆ ਉਹਨੂੰ ਮੈਂ।
ਬਾਈ ਜੀ, ਇੱਕ ਗੱਲ ਵੇਖੋ, 2 ਕਿੱਲੇ ਜ਼ਮੀਨ ਹੋਵੇ ਔਰ ਕੋਈ ਬੰਦਾ ਕਹੇ ਵੀ ਮੇਰੀ ਬੇਟੀ ਦਾ ਵਿਆਹ ਮੈਂ ਨਹੀਂ ਕਰ ਸਕਦਾ, ਬਾਈ ਕਹਿੰਦਾ ਮੈਂ ਚੱਕ ਦਿੰਨਾ 20,000, 10,000।
ਨਹੀਂ, ਨਹੀਂ, ਇਹ ਸਿਰਾ ਹੀ ਹੈ ਜੀ।
ਕਾਹ ਥਾਂ ਵੀ ਦੇਗਾ ਗੁਰਦੁਆਰੇ ਨੂੰ।
ਪਿੰਡ ਦੇ ਵਸਨੀਕ ਖੜੇ ਆ।
ਜਿਹੜੀ ਚੀਜ਼ ਆ ਸਾਰੀ ਲਿਖਾ ਗਿਆ ਆਪਦੇ ਮਗਰੋਂ।
ਤੇ ਸੰਧੂ ਆ ਬਾਈ, ਜ਼ਿਮੀਂਦਾਰ ਬਾਈ ਆ, 2 ਕਿੱਲੇ ਜ਼ਮੀਨ ਵੇਚ ਕੇ ਸਮਾਜ ਸੇਵਾ 'ਚ ਹੀ ਲਾਤੀ ਆ। ਵਾਹ ਬਾਈ, ਧੰਨਵਾਦ ਤੇਰਾ। ਇਹੋ ਜਿਹੇ ਬੰਦੇ ਇਨਸਾਨ ਵੀ ਪਏ ਆ ਦੇਵਤਾ ਰੂਪ।
ਗੁਰਦੁਆਰਾ ਸਾਹਿਬ ਨੂੰ ਵੀ ਥਾਂ ਦਿੱਤਾ ਜੀ ਇਹਨੇ।
ਭਰਾ ਐਗਰੀਕਲਚਰ ਅਫਸਰ ਆ ਇਹਨਾਂ ਦੇ।
ਭਰਾ ਵੀ ਐਗਰੀਕਲਚਰ ਲੱਗਿਆ ਹੋਇਆ, ਉਹਦੀ ਮੰਮੀ ਹੋਈ ਹੈ।
ਖੇਤੀਬਾੜੀ ਅਫਸਰ।
ਭਰਾ ਐਗਰੀਕਲਚਰ ਅਫਸਰ ਲੱਗਿਆ ਔਰ ਅੱਧਾ ਪਰਿਵਾਰ ਬਾਹਰ ਬੈਠਾ ਦਾ। ਵੇਖੋ।
ਆਪਾਂ ਲੈਤੀ ਨਹੀਂ ਕਿਸੇ ਤੋਂ, ਪੰਜੀ ਨਹੀਂ ਲੈਤੀ।
ਪਰ ਪੰਜੀ ਕਿਸੇ ਤੋਂ ਮੰਗਦਾ ਨਹੀਂਗਾ, ਆਪਦੀ ਜ਼ਮੀਨ ਜਾਇਦਾਦ ਵੇਚ ਕੇ ਲੋਕਾਂ ਦੇ ਭਲੇ ਵਾਸਤੇ ਲਾ ਰਿਹਾ। ਧੰਨ ਆ ਬਾਈ ਤੂੰ, ਧੰਨ ਆ ਤੇਰੀ ਕਮਾਈ, ਅਕਾਲ ਪੁਰਖ ਕਿਤੇ ਨਾ ਕਿਤੇ ਦੀ ਭਰਮਾਈ ਜ਼ਰੂਰ ਕਰੂਗਾ, ਤੇਰੇ ਲੇਖੇ ਲੱਗੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਮਾੜਾ ਮੋਟਾ।